ਸ਼ੰਕਰ ਨਕੋਦਰ ਦਾ ਏਰੀਆ ਮੇਰੇ ਮਿੱਤਰੋ, ਕਿ ਕਿਸੇ ਦਾ ਸਾਈਂ ਵਸੇ ਨਕੋਦਰ, ਔਰ ਕਿਸੇ ਦਾ ਵਸੇ ਕਸੂਰ ਜੋਗੀਆ। ਕਿਸੇ ਦਾ ਸਾਈਂ ਨੇੜੇ ਵਸਦਾ ਤੇ ਕਿਸੇ ਦਾ ਵਸਦਾ ਦੂਰ ਜੋਗੀਆ।
ਇਹ ਫਿਲਮ ਬਣਾਉਣ ਵਾਲੇ ਬਈ ਜੀ, ਘੁੰਮ ਕੇ ਤੇ ਘੁੰਮ ਕੇ ਫਿਲਮ ਬਣਾਉਣ ਵਾਲੇ।
ਸਰਜੀਤ ਭਾਜੀ, ਅੰਕਲ ਜੀ।
ਘੁੰਮ ਕੇ, ਘੁੰਮ ਕੇ ਫਿਲਮ ਬਣਾਉਣ ਵਾਲੇ, ਘੁੰਮ ਕੇ ਬਈ।
ਹੁਣ ਥੋੜ੍ਹਾ ਸਵਾਦ ਲੈ ਲੈਣ ਦਿਓ ਜੀ ਸਾਨੂੰ ਵੀ। ਲਓ, ਸ਼ੰਕਰ ਵਾਲਾ ਤੇਸ਼, ਆਹ ਫਗਵਾੜੇ ਵਾਲਾ ਲਾਲੀ। ਹੁਣ ਕਹਿੰਦੇ ਕੁੰਡੀਆਂ ਦੇ ਸਿੰਗ ਫਸੇ ਆ। ਆਹ ਇੱਕ ਵਾਰੀ ਤਾੜੀਆਂ ਮਾਰ ਦਿਓ ਜੇ ਕੁਸ਼ਤੀ ਆਰ ਪਾਰ ਦੀ ਚਾਹੀਦੀ ਆ। ਇੱਕ ਵਾਰੀ ਤਾੜੀਆਂ ਮਾਰ ਦਿਓ ਜੇ ਕੁਸ਼ਤੀ ਆਰ ਪਾਰ ਦੀ ਚਾਹੀਦੀ ਆ। ਇੱਕ ਵਾਰੀ ਤਾੜੀਆਂ ਮਾਰ ਦਿਓ, ਉਹ ਕੁਸ਼ਤੀ ਆਰ ਪਾਰ ਦੀ ਚਾਹੀਦੀ ਆ। ਲਾਲੀ ਆਦੇਸ਼ ਆ। ਆਹ ਦੇਖੋ ਸਰੀਰ ਮੇਰੇ ਵੀਰਿਓ, ਆਹ ਭੁੱਖ ਲਹਿੰਦੀ ਦੇਖ ਕੇ ਦੁੱਧ ਹੋਏ ਸਰੀਰਾਂ ਨੂੰ। ਐਨ ਧੌਣ ਤੇ ਹੱਥ ਧਰਿਆ, ਆਹ ਧੌਣਾਂ ਵੱਜਦੀਆਂ, ਆਹ ਪੱਟ ਦੇਖ ਕੇ, ਆਹ ਮੇਰੇ ਵੀਰਿਓ ਭੁੱਖ ਲਹਿੰਦੀ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰ ਹੱਥ ਨਹੀਂ ਪੈਂਦੇ। ਗਾਡੀਆਂ ਦੀ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਆਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਸਰਨਾਮੇ ਪੁੱਛਦੇ ਆ, ਕਿਹੜੇ ਪਿੰਡ ਦਾ ਗੱਭਰੂ ਲੋਕੀ ਸਰਨਾਮੇ ਪੁੱਛਦੇ ਆ। ਲਓ, ਸਰਨਾਮੇ ਪੁੱਛੇ ਜਾਂਦੇ ਆ। ਔਰ ਮੇਰੇ ਵੀਰਿਓ, ਅਖਾੜੇ ਦੇ ਵਿੱਚ ਕੋਈ ਜਾਤ ਪਾਤ ਦਾ ਨਹੀਂ, ਕੋਈ ਧਰਮ ਦਾ ਨਹੀਂ, ਔਰ ਮੇਰੇ ਵੀਰਿਓ, ਕੋਈ ਫਰਕ ਨਹੀਂ। ਜਿਹਨੇ ਮਿਹਨਤ ਕੀਤੀ ਆ, ਬਿੰਦਰਪਾਲ ਜੀ, ਜਿਹਨੇ ਮਿਹਨਤ ਕੀਤੀ ਆ, ਉਹਨੇ ਤੇ ਛਾਉਣਾ ਹੀ ਛਾਉਣਾ, ਉਹਨੇ ਤੇ ਮੱਲ ਢਾਉਣਾ ਹੀ ਢਾਉਣਾ। ਆਹ ਮੇਰੇ ਵੀਰਿਓ, ਮਿਹਨਤ ਜ਼ਰੂਰੀ ਆ ਕਿ ਜਿਹੜਾ ਮੱਲ ਖਾੜੇ ਵਿੱਚ ਨਿੱਤ ਢਹਿੰਦਾ, ਪਿਤਾ ਜੀ, ਜਿਹੜਾ ਮੱਲ ਖਾੜੇ ਵਿੱਚ ਨਿੱਤ ਢਹਿੰਦਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਹੋ ਪੈਗ ਲਾ ਕੇ ਜੋ ਸ਼ੇਰ ਨੂੰ ਦੱਸੇ ਬਿੱਲੀ, ਉਹਨੂੰ ਹੋਰ ਬਣਾਉਣ ਦਾ ਕੀ ਫਾਇਦਾ? ਯਾਰ ਯਾਰੀ ਦੀ ਕਦਰ ਜੋ ਜਾਣਦਾ ਨਹੀਂ, ਉਹਨੂੰ ਯਾਰ ਬਣਾਉਣ ਦਾ ਕੀ ਫਾਇਦਾ? ਹੋ ਮੂਲ ਮਿਲਣ ਦੀ ਜਿੱਥੋਂ ਨਾ ਆਸ ਹੋਵੇ, ਉੱਥੇ ਵਿਆਜ ਵਧਾਉਣ ਦਾ ਕੀ ਫਾਇਦਾ? ਰੋਟੀ ਮੱਕੀ ਦੀ ਲਾਹੁਣੀ ਜੇ ਆਉਂਦੀ ਨਹੀਂ ਤੇ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਜਿਹੜਾ ਮੱਲ ਖਾੜੇ ਵਿੱਚ ਨਿੱਤ ਢਹਿੰਦਾ, ਉਹਨੂੰ ਢੇਸੀ ਸਾਹਿਬ ਘਿਓ ਖਵਾਉਣ ਦਾ ਕੀ ਫਾਇਦਾ? ਜਿੱਤਾਂ ਹਾਰਾਂ ਤੇ ਮਾਲਕ ਦੇ ਹੱਥ ਆ, ਕਦੇ ਜਿੱਤਣਾ ਕਦੇ ਹਾਰਨਾ। ਆਓ ਮੇਰੇ ਵੀਰਿਓ, ਇਹ ਚੱਲਦਾ ਆਇਆ। ਆਓ ਮੇਰੇ ਵੀਰਿਓ, ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਪੂਰੇ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ। ਲਾਲੀ, ਓ ਦੇਸ਼ਾ, ਓ ਸ਼ੰਕਰ ਵਾਲਿਆ, ਓ ਫਗਵਾੜੇ ਵਾਲਿਆ, ਆਪਾਂ ਜਿੱਤਾਂਗੇ ਜ਼ਰੂਰ।
ਦੂਰ। ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਆਓ ਕਹਿੰਦੇ ਕਰਨਾ ਹੋ ਤੋ ਨਿਸ਼ਾਨੇ ਹਜ਼ਾਰ, ਜੇ ਨਹੀਂ ਕਰਨਾ ਹੋ ਤੋ ਬਹਾਨੇ ਹਜ਼ਾਰ। ਕਿ कोशिश करने वालों की कभी हार नहीं होती, ਤੇ कुछ भी ना किए बिना जय जयकार नहीं होती। कोशिश करने वालों की कभी हार नहीं होती। ਮਾਰੋ ਦਾਅ ਪੇਚ ਪਹਿਲਵਾਨੋ, ਬੱਲੇ ਬੱਲੇ ਕਰਵਾਉਣੀ ਹੈ। ਔਰ ਕੁਸ਼ਤੀ ਆਰ ਪਾਰ ਦੀ ਹੈ, ਔਰ ਕੁਸ਼ਤੀ ਆਰ ਪਾਰ ਦੀ ਹੈ। ਲੈ ਵੀ ਦਰਸ਼ਕ ਵੀਰੋ, ਕੁਸ਼ਤੀ ਆਰ ਪਾਰ ਦੀ ਦੇਖਣੀ ਹੈ। ਥੋੜ੍ਹਾ ਜਿਹਾ ਤਾੜੀਆਂ ਮਾਰ ਲਓ, ਥੋੜ੍ਹਾ ਜਿਹਾ ਤਾੜੀਆਂ ਮਾਰ ਲਓ। ਆਓ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ, ਦੋਨੇ ਮੱਲਾਂ ਦੇ ਵਿੱਚ ਜ਼ੋਰ ਲਗਾ ਲਓ। ਮਾਰੋ ਜ਼ੋਰ, ਮਾਰੋ ਜ਼ੋਰ, ਮਾਰੋ ਜ਼ੋਰ। ਆਓ ਬੱਲੇ ਬੱਲੇ, ਆਓ ਸਿਰਾ ਹੋਣ ਲੱਗਿਆ, ਬੱਲਾ ਬੱਲਾ ਹੋਣ ਲੱਗਿਆ। ਹਾਂਜੀ।
ਸਾਡੇ ਛੋਟੇ ਵੀਰ SHO Satnampura ਸਾਹਿਬ ਸਰਦਾਰ ਸ੍ਰੀ ਗੌਰਵ ਜੀ, ਉਹਨਾਂ ਦਾ ਸਨਮਾਨ ਕਰ ਰਹੇ ਨੇ ਸਰਦਾਰ ਪਰਮਿੰਦਰ ਸਿੰਘ ਜੀ ਧਾਲੀਵਾਲ, MLA ਹਲਕਾ ਫਗਵਾੜਾ। ਉਹਨਾਂ ਦੇ ਨਾਲ ਸਾਡੇ ਰਣਜੀਤ ਸਿੰਘ ਜੀ ਖੁਰਾਣਾ, ਜਿਹੜੇ ਕਿ ਡਿਪਟੀ ਮੇਅਰ ਨੇ ਰਹਿੰਦੇ ਸਾਡੇ, ਤੇ ਨਾਲ ਡਬਲੀ ਜੀ, ਨਾਲ ਸਾਡੇ ਵਿੱਕੀ ਵਾਲੀਆ ਜੀ, ਮਨਜਿੰਦਰ ਜੇਠ ਜੀ, ਧੰਨਵਾਦ ਸਾਰਿਆਂ ਦਾ। ਨਾਲ ਜੰਗ ਬਹਾਦਰ ਜੀ, ਨਾਲ ਅਮਰਜੀਤ ਨਿੱਝਰ ਜੀ ਖਾਨ ਸਾਹਿਬ ਤੇ ਨਾਲ
ਬਾਜ ਰੌਣੀ ਤੇ ਸਮਿਤ ਹਰਿਆਣਾ। ਬਾਜ ਰੌਣੀ ਕਿੱਥੇ ਆ ਬਈ? ਬਾਜ ਰੌਣੀ ਤੇ ਸਮਿਤ ਹਰਿਆਣਾ। ਲਓ, ਕਿਆ ਬਾਤ ਆ। ਰੁੱਖਾਂ ਕੁੱਖਾਂ ਪਾਣੀ ਨੂੰ ਬਚਾ ਲਓ ਪੰਜਾਬੀਓ। ਦਿਲੂ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬੜੀ ਵੱਡੀ ਜ਼ਿੰਮੇਵਾਰੀ ਤੁਸੀਂ ਨਿਭਾਈ ਹੈ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਕਿ ਦਿਲ ਦਰਿਆ ਸਮੁੰਦਰੋਂ ਡੂੰਘਾ, ਕੌਣ ਦਿਲਾਂ ਦੀਆਂ ਜਾਣੇ। ਔਰ ਖੁੱਲ੍ਹੇ ਖਾਤੇ ਰੱਖੇ ਯਾਰੀਆਂ ਪੁਗਾਉਣ ਲਈ, ਤੇ ਮਰੂ ਮਰੂ ਕਰਕੇ ਨਹੀਂ ਟਾਈਮ ਕੱਢੀਦਾ। ਇਹ ਯਾਰਾਂ ਦੇ ਯਾਰ ਬੈਠੇ ਆ ਕਿ ਮੋਹ ਮਾਇਆ ਦੇ ਦੀਵੇ ਬਾਲਦੇ ਰੱਖਣੇ ਪੈਂਦੇ ਨੇ। ਕੱਲਾ ਇੱਕ ਤੇ ਦੋ ਯਾਰਾਂ, ਲੋਕੀ ਸੱਚ ਹੀ ਕਹਿੰਦੇ ਨੇ।
ਕੇਸੀ ਜੀ, ਕੇਸੀ ਇੱਥੇ ਆ।
ਬਾਜ ਰੌਣੀ।
ਤਾਜ।
ਕਿਆ ਬਾਤ ਆ। ਕਹਿੰਦੇ ਬਾਜ ਤੇ ਤਾਜ ਰੌਣੀ ਵਾਲੇ ਦੋ ਮੱਲ ਨੇ। ਅੱਜ ਤਾਜ ਆਇਆ ਹੋਇਆ, ਓ ਅੱਜ ਤਾਜ ਆਇਆ ਹੋਇਆ, ਤਾਜ ਰੌਣੀ। ਸਮਿਤ ਹਰਿਆਣਾ ਕਿੱਥੇ ਆ ਬਈ? ਆ ਖੜ੍ਹਾ ਸਾਹਮਣੇ ਸਮਿਤ ਹਰਿਆਣਾ।
ਹਾਂ, ਮੋਹਿਤ ਹਰਿਆਣਾ ਦੇ ਨਾਲ ਆਓ ਤਾਜ ਮੇਰੇ ਵੀਰੋ, ਤਾਜ, ਤਾਜ। ਪਰ ਇਧਰ ਸ਼ੰਕਰ, ਆਓ ਫਗਵਾੜਾ, ਆਓ ਹਿਤੇਸ਼, ਆਓ ਲਾਲੀ। ਹੁਣ ਬੱਲੇ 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 ਹੋਣ ਲੱਗੀ ਆ ਮੇਰੇ ਮਿੱਤਰੋ। ਹੁਣ ਸਿਰੇ ਦੀਆਂ ਟੱਕਰਾਂ ਕਿ ਸਾਨ੍ਹਾਂ ਦੀਆਂ ਟੱਕਰਾਂ ਜੇ ਦੇਖਣੀਆਂ, ਬਹਿ ਜਾਓ ਲੋਕੋ ਲੈਣ ਛੱਡ ਕੇ, ਲੈਣੇ ਨੇ ਕੁਸ਼ਤੀ ਦੇ ਨਜ਼ਾਰੇ ਤੇ ਆ ਜਾਓ ਸਾਰੇ ਟਾਈਮ ਕੱਢ ਕੇ। ਲੈਣੇ ਨੇ ਕੁਸ਼ਤੀ ਦੇ ਨਜ਼ਾਰੇ ਤੇ ਆ ਜਾਓ ਸਾਰੇ ਟਾਈਮ ਕੱਢ ਕੇ। ਤੀਰਥ ਭਲਵਾਨ ਜੀ ਮਾਹਲਾਂ ਵਾਲੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਮੇਰੇ ਵੀਰੋ, ਅੱਜ 31 ਤਰੀਕ ਹੈ ਅਗਸਤ ਮਹੀਨਾ ਮੇਰੇ ਵੀਰੋ, ਔਰ ਐਨ ਗੱਲਾਂ ਵੱਡੀਆਂ ਨੇ, ਸਮੇਂ ਦੀਆਂ ਗੱਲਾਂ ਨੇ। ਔਰ ਸਾਹਮਣੇ ਲਾਲੀ, ਹਿਤੇਸ਼, ਜ਼ੋਰ ਜਵਾਨੀ, ਆਓ ਭਿੜਦੇ ਅਖਾੜੇ ਦੇ ਵਿੱਚ ਆ। ਆਓ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ। ਹੁਣ ਬੱਲੇ ਬੱਲੇ ਕੌਣ ਕਰਵਾਊਗਾ ਅੱਜ, ਕੌਣ ਮੇਰੇ ਵੀਰੋ ਨੰਗਲ ਖੇੜੇ ਦਾ ਛਿੰਝ ਮੇਲਾ ਲੁੱਟ ਜਾਊਗਾ? ਅੱਜ ਬੱਲੇ ਬੱਲੇ ਕੌਣ ਕਰਵਾਊਗਾ? ਤੇ ਮੁੰਡਿਓ ਡੰਡ ਬੈਠਕਾਂ ਮਾਰੋ, ਉਹ ਸਿਰ ਤੋਂ ਸੁਰਤੀ ਪਰਾਂ ਉਤਾਰੋ। ਤੁਹਾਨੂੰ ਕੀ ਮਜਬੂਰੀ ਹੈ? ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। 8 ਮਿੰਟ ਕਹਿੰਦੇ ਕੁਸ਼ਤੀ ਦੇ ਹੋ ਚੁੱਕੇ ਆ। ਲਾਲਾ ਵੀਰ ਰੁੜਕੇ ਵਾਲਾ ਜਾਣਕਾਰੀ ਦੇ ਰਿਹਾ। 8 ਮਿੰਟ, ਇਧਰ ਤਾਜ ਲਾਉਣੀ ਹੈ, ਉਧਰ ਮੋਹਿਤ ਹਰਿਆਣਾ। ਆਓ ਮੇਰੇ ਵੀਰੋ, ਹਾਂਜੀ ਬਿੱਲੂ ਭਾਈ।
ਹੈਪੀ, ਆ ਜਾਓ, ਆ ਜਾਓ, 3 ਨੰਬਰ ਦੀ ਕੁਸ਼ਤੀ ਸ਼ੁਰੂ ਕਰਾ ਦਈਏ।
ਆਓ ਜੀ, ਆਓ ਸਾਰੇ ਪ੍ਰਬੰਧਕ ਵੀਰ ਜੀ, ਛਿੰਝ ਕਮੇਟੀ। ਓ ਪਾਓ ਗੱਭਰੂਆ। ਓ ਸਿਰਾ ਲਾਤਾ ਫਗਵਾੜੇ ਵਾਲੇ ਨੇ। ਜੇ ਧੱਕੇ ਚੜ੍ਹ ਗਏ ਯਾਰਾਂ ਦੇ, ਪੰਜਾਬ ਪੁਲਿਸ ਸਰਕਾਰਾਂ ਦੇ।